ਅਗਲੀ ਖਬਰ ਦੇ ਵੱਲ ਵਧਦੇ ਹਾਂ। ਲਹਿਰਾ ਗਾਗਾ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ। ਲਹਿਰਾ ਗਾਗਾ ਦੇ ਪਿੰਡ ਖਾਈ ਦੇ ਵਿੱਚ ਮਾਸਟਰ ਦੇ ਉੱਤੇ ਜਾਨਲੇਵਾ ਹਮਲਾ ਹੋਇਆ ਹੈ। ਸਕੂਲ ਨੂੰ ਡਿਊਟੀ ਤੇ ਜਾਂਦੇ ਸਮੇਂ ਮਾਸਟਰ ਉੱਤੇ ਹਮਲਾ ਕੀਤਾ ਗਿਆ। ਪੀੜਤ ਮਾਸਟਰ ਨਿਰਭੈ ਸਿੰਘ ਜਿਸ ਦਾ ਨਾਮ ਹੈ, ਉਸ ਦੇ ਨਾਲ ਗੱਲਬਾਤ ਕੀਤੀ ਤਾਂ ਉਸਨੇ ਦੱਸਿਆ ਕਿ ਪਿੰਡ ਖਾਈ ਦੇ ਵਿੱਚ ਜ਼ਮੀਨੀ ਮਾਮਲੇ ਨੂੰ ਲੈ ਕੇ ਉਸ ਤੇ ਜਾਨਲੇਵਾ ਹਮਲਾ ਹੋਇਆ ਹੈ। ਉਸਨੇ ਇਹ ਵੀ ਦੱਸਿਆ ਕਿ 8 ਤੋਂ 10 ਲੋਕਾਂ ਦੇ ਵੱਲੋਂ ਉਸ ਦੀ ਕੁੱਟਮਾਰ ਕੀਤੀ ਗਈ, ਗੱਡੀ ਦੀ ਭੰਨਤੋੜ ਕੀਤੀ ਗਈ। ਮਾਸਟਰ ਨਿਰਭੈ ਸਿੰਘ ਨੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਮਾਸਟਰ ਦੀ ਗੱਡੀ ਦੀ ਭੰਨਤੋੜ ਕੀਤੀ ਗਈ ਹੈ। ਜ਼ਮੀਨੀ ਵਿਵਾਦ ਨੂੰ ਲੈ ਕੇ ਇਹ ਮਾਸਟਰ ਦੇ ਉੱਤੇ ਹਮਲਾ ਹੋਇਆ ਹੈ।
ਸਾਡੇ ਪਿੰਡ ਖਾਈ ਦੇ ਵਿੱਚ ਨਾ ਕਿਸੇ ਨੇ ਪਿੰਡ ਦੀਆਂ ਭੂਆ ਤੋਂ ਜ਼ਮੀਨ ਖਰੀਦੀ ਹੈ ਚੋਰੀ। ਉਹਨਾਂ ਨੇ ਸਾਡੇ ਪਿੰਡ ਦੇ ਗਰੀਬ ਕਿਸਾਨਾਂ ਦੀ ਜ਼ਮੀਨ ਦੱਬਣਾ ਚਾਹੁੰਦੇ ਸੀ। ਅਸੀਂ ਉਹਨਾਂ ਜਿਹੜੇ ਗਰੀਬ ਕਿਸਾਨਾਂ ਦੀ ਜ਼ਮੀਨ ਦੱਬਣਾ ਚਾਹੁੰਦੇ ਸੀ, ਉਹਦਾ ਅਸੀਂ ਡਟਵਾਂ ਵਿਰੋਧ ਕੀਤਾ ਕਿਰਤੀ ਕਿਸਾਨ ਯੂਨੀਅਨ ਵੱਲੋਂ, ਸਾਰੇ ਪਿੰਡ ਵੱਲੋਂ। ਉਹਨਾਂ ਨੇ ਸਾਡਾ, ਮੈਂ ਜਦੋਂ ਅੱਜ ਸਕੂਲ ਨੂੰ ਜਾ ਰਿਹਾ ਸੀ ਤਾਂ ਮੇਰੀ ਪੂਰੀ ਰੇਕੀ ਕਰਕੇ ਇੱਕ ਗੱਡੀ ਅੱਗੇ ਲਾ ਕੇ, ਇੱਕ ਗੱਡੀ ਪਿੱਛੇ ਲਾ ਕੇ ਲੋਹੇ ਦੀਆਂ ਰੌੜਾਂ ਨਾਲ ਦੋਨੋਂ ਮੇਰੀਆਂ ਲੱਤਾਂ ਭੰਨੀਆਂ ਨੇ। ਔਨ ਡਿਊਟੀ ਮੈਂ ਜਦੋਂ ਜਾ ਰਿਹਾ ਸੀ, ਮੇਰੀਆਂ ਬਾਹਾਂ ਭੰਨੀਆਂ ਨੇ।
ਕੌਣ ਨੇ ਬੰਦੇ ਉਹ?
ਉਹ ਬੰਦੇ ਬੜੀ ਲੇਲ ਦਾ ਸਰਪੰਚ, ਬੜੀ ਲੇਲ ਦਾ ਇੱਕ ਸਰਪੰਚ ਹੈ ਫੌਜੀ, ਇੱਕ ਸੇਖੂ ਵਾਸਤੇ ਕੋਈ ਲਾਡੀ। ਇਹਨਾਂ ਨੇ ਮੇਰੀ ਗੱਡੀ ਘੇਰ ਕੇ ਇਹ ਮੇਰੇ ਤੇ ਜਾਨਲੇਵਾ ਹਮਲਾ ਕੀਤਾ। ਅਣਪਛਾਤੇ ਬੰਦੇ ਸੀ 8-9।
ਨਿਰਭੈ ਸਿੰਘ ਸਾਇੰਸ ਮਾਸਟਰ ਜਮਾਰ ਵਾਲੇ, ਗੋਬਿੰਦ ਜਮਾਰ ਵਾਲੇ ਸਕੂਲ 'ਚ ਔਨ ਡਿਊਟੀ ਜਾ ਰਿਹਾ ਸੀ। ਰਾਹ ਦੇ ਵਿੱਚ ਇਹਨਾਂ ਨੇ ਜਦੋਂ ਕੋਟੜੇ ਵਾਲਾ ਮੋੜ ਜਵਾਹਰ ਵਾਲ ਮੁੜਦਾ, ਸੂਆ ਟੱਪ ਕੇ ਇੱਕ ਗੱਡੀ ਉਹਨਾਂ ਨੇ ਅੱਗੇ ਲਾਤੀ, ਇੱਕ ਪਿੱਛੇ ਲਾਤੀ, ਗੱਡੀ ਭੰਨਤੀ ਸਾਡੀ। ਗੱਡੀ ਭੰਨ ਕੇ 8-9 ਬੰਦਿਆਂ ਨੇ ਇਹਨਾਂ ਨੂੰ ਘੇਰਿਆ, ਕੁੱਟਮਾਰ ਬਹੁਤ ਜ਼ਿਆਦਾ ਕੀਤੀ, ਦੋਨੇ ਲੱਤਾਂ ਦੋਨੇ ਬਾਹਾਂ ਭੰਨਤੀਆਂ ਨੇ ਇਹਨਾਂ ਨੇ।
ਕਿਸ ਤਰ੍ਹਾਂ ਦੀ ਮੰਗ ਕਰਦੇ ਹੋ?
ਅਸੀਂ ਮੰਗ ਕਰਨਾ ਵੀ ਇਹਨਾਂ ਨੂੰ ਜੋ ਗੁੰਡਾ ਰਾਜ ਕਰਦੇ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ।
ਇਹ ਜ਼ਮੀਨ ਸੀਗੀ ਜੀ ਸਾਡੇ ਕੋਲੇ, ਮਤਲਬ ਸ਼ੁਰੂ ਜੱਦੀ ਜਾਇਦਾਦ ਆ ਜੀ ਸਾਡੀ, ਸਾਡੇ ਰਿਸ਼ਤੇਦਾਰਾਂ ਦੇ ਨਾਮ ਖੜੀ ਸੀਗੀ। ਉਹਨਾਂ ਤੋਂ ਇਹ ਜਿਹੜੇ ਆਮ ਇਹ ਸਰਪੰਚ ਨੇ ਪਿੰਡਾਂ ਦੇ, ਇੱਕ ਚੂਲੜ ਖੁਰਦ ਦਾ ਸਰਪੰਚ ਆ, ਇੱਕ ਵੱਡੀ ਲੇਲ ਦਾ ਸਰਪੰਚ ਆ, ਇੱਕ ਆਪਣਾ ਨੜੈਲ ਦਾ ਸਾਬਕਾ ਸਰਪੰਚ ਹੈ, ਇੱਕ ਸੇਖੂਵਾਸ ਦਾ ਲਾਡੀ ਹੈ। ਇਹਨਾਂ ਨੇ ਇਹ ਜ਼ਮੀਨ ਸਾਡੇ ਰਿਸ਼ਤੇਦਾਰਾਂ ਤੋਂ ਗੇਮ ਪਾ ਕੇ ਖਰੀਦੀ ਆ। ਇਹ ਜ਼ਮੀਨ ਜਿਹੜੀ ਇਹ ਸਾਡੇ ਕਬਜ਼ੇ 'ਚ ਸੀ, ਪਹਿਲਾਂ ਵੀ ਇਸ ਦਾ ਕੇਸ ਚੱਲਿਆ। ਇਹ ਜ਼ਮੀਨ ਦਾ ਪਹਿਲਾਂ ਵੀ ਸਾਡੇ ਹੱਕ ਦੇ ਵਿੱਚ ਮੂਨਕ ਕੋਰਟ ਤੋਂ ਵੀ ਸਾਡੇ ਹੱਕ ਦੇ ਵਿੱਚ ਫੈਸਲਾ ਹੋਇਆ ਹੋਇਆ, ਹਾਈ ਕੋਰਟ ਤੋਂ ਵੀ ਸਾਡੇ ਹੱਕ ਦੇ ਵਿੱਚ ਫੈਸਲਾ ਹੋਇਆ। ਇਹ ਜਿਹੜੀ ਜ਼ਮੀਨ ਹੈ ਇਹਨਾਂ ਨੇ ਜਾਲੀ ਖਰੀਦੀ ਗਈ ਆ। ਨਾ ਇਹਦੇ ਵਿੱਚ ਕੋਈ ਸਾਡੇ ਪਿੰਡ ਦਾ ਨੰਬਰਦਾਰ ਰਜਿਸਟਰੀ ਕਰਾਉਣ ਦੇ ਵਿੱਚ ਸ਼ਾਮਲ ਹੈ, ਨਾ ਸਾਡੇ ਪਿੰਡ ਦਾ ਕੋਈ ਮੈਂਬਰ ਹੈ, ਨਾ ਸਾਡੇ ਪਿੰਡ ਦਾ ਕੋਈ ਗਵਾਹ ਹੈ, ਨਾ ਸਾਡੇ ਪਿੰਡ ਦਾ ਕੋਈ ਸਰਪੰਚ ਹੈ। ਇਹ ਸਾਰੀ ਇਹਨਾਂ ਨੇ ਗੇਮ ਪਾ ਕੇ ਹੇਰਾਫੇਰੀ ਨਾਲੇ ਬੰਦਿਆਂ ਨੇ ਇਹ ਸੇਖੂਵਾਸ ਦੇ ਬੰਦੇ ਦੇ ਲਾਡੀ ਆ ਜਿਹੜਾ, ਜਿਹਦਾ ਨਾਮ ਹਰਪ੍ਰੀਤ ਲਾਡੀ ਆ, ਉਹਦੇ ਨਾਮ ਇਹਨਾਂ ਨੇ ਕਰਵਾਈ ਹੈ।